ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਤਾਂ ਕਿ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰ ਸਕਾਂ, ਖਾਸ ਕਰਕੇ ਜਦੋਂ ਕਿ ਆਪਾਂ ਇੰਟਰਨੈਸ਼ਨਲੀ ਟਰੈਵਲ ਕਰਨਾ, ਹਮੇਸ਼ਾ ਚੈੱਕ ਕਰੋ ਕਿ ਤੁਹਾਡੇ ਜਿਹੜਾ ਹੈਂਡ ਬੈਗ ਹੈ ਜਾਂ ਚੈੱਕ ਇਨ ਬੈਗ ਹੈ, ਉਹਦੇ 'ਚ ਤੁਸੀਂ ਕੀ ਕੈਰੀ ਕਰ ਰਹੇ ਹੋ। ਇੱਕ ਰੀਸੈਂਟਲੀ ਸੱਚੀ ਕਹਾਣੀ ਹੈ। ਮੇਰਾ ਦੋਸਤ ਨਿਊਜ਼ੀਲੈਂਡ ਤੋਂ ਇੰਡੀਆ ਗਿਆ ਸੀਗਾ ਵਿਆਹ ਕਰਾਉਣ, ਅਤੇ ਜਦੋਂ ਉਹ ਵਾਪਸ ਆ ਰਿਹਾ ਸੀ, ਉਸਨੇ ਵੀ ਇੱਕ ਕ੍ਰੋਸਓਵਰ ਜਿਹੜੀ ਕਿੱਟ ਜਿਹੜੀ ਹੈ ਮੋਢੇ 'ਚ ਪਾਈ ਹੁੰਦੀ ਆ, ਅਤੇ ਅਨਲੱਕੀਲੀ ਉਹਦੇ ਵਿੱਚੋਂ ਜਿਹੜੀਆਂ ਏਅਰਪੋਰਟ ਦੇ ਉੱਤੇ ਸਕੈਨ ਕਰਦੇ ਹੋਏ ਉਹਨਾਂ ਨੂੰ ਦੋ ਗੋਲੀਆਂ ਮਿਲ ਜਾਂਦੀਆਂ। ਉਹਨਾਂ ਦੇ ਘਰੇ ਲਾਇਸੈਂਸੀ ਅਸਲਾ ਸੀਗਾ, ਅਤੇ ਜਦੋਂ ਇੰਡੀਆ ਸੀਗਾ ਦੋ ਮਹੀਨੇ ਦੇ ਦੌਰਾਨ, ਅਤੇ ਉਹ ਜਿਹੜਾ ਅਸਲਾ ਆ, ਉਹ ਰਿਵੋਲਵਰ ਜਿਹੜਾ ਛੋਟਾ, ਉਹ ਉਹਨੂੰ ਕਿੱਟ ਦੇ ਵਿੱਚ, ਜਿਹੜੀ ਕ੍ਰੋਸਓਵਰ ਕਿੱਟ ਦੇ ਵਿੱਚ ਕੈਰੀ ਕਰਦੇ ਸੀ, ਕਿਉਂਕਿ ਉਹਨੂੰ ਕੈਰੀ ਕਰਨਾ ਉਹਦੇ 'ਚ ਈਜ਼ੀ ਲੱਗਦਾ ਸੀਗਾ। ਅਤੇ ਜਦੋਂ ਵਾ ਉੱਥੇ ਏਅਰਪੋਰਟ 'ਤੇ ਸਕੈਨ ਹੁੰਦਾ ਤਾਂ ਉਹ ਹੈਰਾਨ ਹੋ ਜਾਂਦਾ ਕਿ ਇਹ ਕੀ ਹੋ ਗਿਆ, ਕਿਉਂਕਿ ਉਹਨੇ ਆਲਰੇਡੀ ਜਦੋਂ ਘਰੋਂ ਚੱਲਿਆ ਹੁੰਦਾ ਤਾਂ ਉਹਨੇ ਚੈੱਕ ਕੀਤੀਆਂ ਹੁੰਦੀਆਂ, ਬਟ ਰਿਵੋਲਵਰ ਦੀਆਂ ਗੋਲੀਆਂ ਜਿਹੜੀਆਂ ਬਹੁਤ ਛੋਟੀਆਂ ਹੁੰਦੀਆਂ, ਸੋ ਇਸ ਕਰਕੇ ਉਹ ਕਿਤੇ ਨੁੱਕਰ 'ਚ ਕਿਤੇ ਫਸੀਆਂ ਰਹਿ ਜਾਂਦੀਆਂ। ਸੋ ਏਅਰਲਾਈਨ ਵਾਲੇ ਉੱਥੇ ਜਿਹੜੀ ਆ ਪੁਲਿਸ ਜਿਹੜੀ ਏਅਰਪੋਰਟ ਦੀ ਸੱਦ ਲੈਂਦੇ ਆ ਅਤੇ ਉਹਦੇ ਨਾਲ ਗੱਲਬਾਤ ਕਰਦੇ ਆ, ਉਹਨੂੰ ਪੁੱਛਦੇ ਆ ਕਿ ਤੂੰ ਇਹ ਕਿਉਂ ਲੈ ਕੇ ਆਇਆ, ਅਤੇ ਉਹਨੇ ਉਹਨਾਂ ਨੂੰ ਬੜਾ ਸਮਝਾਇਆ, ਉਹਨੂੰ ਦੱਸਿਆ, ਅਤੇ ਉਹਨੇ ਜਿਹੜੀ ਆ ਆਪਣੇ ਲਾਇਸੈਂਸ ਦੀ ਜਿਹੜੀ ਆ ਫੋਟੋ ਵੀ ਦਿਖਾਈ, ਬਟ ਉਹਨਾਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ ਹੈਗੀ। ਅਤੇ ਉਹਨਾਂ ਨੂੰ ਸ਼ਾਇਦ ਇਹ ਗੱਲ ਦਾ ਸ਼ੱਕ ਹੋਇਆ ਕਿ ਇਹ ਕੀ ਮੇਬੀ ਇਹ ਪਿਸਟਲ ਵੀ ਜਿਹੜਾ ਆ ਉਹ ਨਾਲ ਲੈ ਕੇ ਜਾ ਰਿਹਾ ਹੋਊਗਾ, ਅਤੇ ਉਹਨਾਂ ਨੇ ਜਿਹੜਾ ਆ ਉਹਦਾ ਚੈੱਕ ਇਨ ਕੈਂਸਲ ਕਰਤਾ ਅਤੇ ਜਿਹੜਾ ਸਾਰਾ ਲਗੇਜ ਉਹਦਾ ਮੰਗਵਾ ਲਿਆ ਵਾਪਿਸ। ਅਤੇ ਉਹਦਾ ਲਗੇਜ ਫਿਰ ਜਿਹੜਾ ਕੀਤਾ ਉਹਨਾਂ ਨੇ ਪ੍ਰੋਪਰਲੀ ਚੈੱਕ, ਅਤੇ ਬਟ ਉਹਨਾਂ ਨੂੰ ਉਹਦੇ ਵਿੱਚ ਕੁਛ ਨਹੀਂ ਮਿਲਿਆ। ਸੋ ਅਤੇ ਉਹਨੂੰ ਅਰੈਸਟ ਕਰਕੇ ਜਿਹੜਾ ਆ ਹੈਂਡਓਵਰ ਕਰ ਦਿੱਤਾ ਹੈ ਜਿਹੜੀ ਏਅਰਪੋਰਟ ਦੀ ਜਿਹੜੀ ਪੁਲਿਸ ਹੁੰਦੀ ਆ, ਅਤੇ ਉਹਨੂੰ ਉੱਥੇ ਲੈ ਕੇ ਜਾਇਆ ਜਾਂਦਾ ਜਿਹੜੀ ਥਾਣੇ ਦੇ ਵਿੱਚ, ਅਤੇ ਉਹਨੂੰ ਕਿਹਾ ਜਾਂਦਾ ਕਿ ਐਸ ਐਚ ਓ ਜਦ ਵੀ ਆਇਆ ਅਤੇ ਆਪਾਂ ਤੇਰੀ ਉਹਦੇ ਨਾਲ ਗੱਲਬਾਤ ਕਰਵਾ ਕੇ ਤੇਰਾ ਜੋ ਵੀ ਹੋਊਗਾ ਡਿਸੀਜਨ ਐਸ ਐਚ ਓ ਸਾਹਿਬ ਨੇ ਦੇਣਾ ਹੈ ਅਤੇ ਤੈਨੂੰ ਆਪਾਂ ਦੱਸ ਦਾਂਗੇ। ਤਾਂ ਉਹਨੂੰ ਉੱਥੇ ਫੋਨ ਜਿਹੜਾ ਯੂਜ਼ ਕਰਨ ਦੀ ਅਨੁਮਤੀ ਦੇ ਦਿੱਤੀ ਜਾਂਦੀ ਹੈ, ਅਤੇ ਉਹ ਮੈਨੂੰ ਫੋਨ ਕਰਕੇ ਨਿਊਜ਼ੀਲੈਂਡ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਹੋ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਜਦੋਂ ਉਹਦੇ ਕੋਲ ਲਾਇਸੈਂਸੀ ਅਸਲਾ ਹੈ, ਚਲੋ ਮੰਨਦੇ ਹਾਂ ਕਿ ਉਹ ਜਿਹੜੀਆਂ ਗੋਲੀਆਂ ਗਲਤੀ ਨਾਲ ਉਹਦੇ ਤੋਂ ਆ ਗਈਆਂ, ਅਤੇ ਉਹਨਾਂ ਕੋਲ ਕਿਹੜਾ ਨਜਾਇਜ਼ ਅਸਲਾ ਆ, ਹੈ ਨਾ, ਜਾਇਜ਼ ਅਸਲਾ ਆ, ਉਹਦੇ ਕੋਲ ਲਾਇਸੈਂਸ ਹੈਗਾ, ਉਹਨੇ ਸਾਰਾ ਕੁਛ ਵਿਖਾਇਆ, ਬਟ ਉਹ ਨਹੀਂ ਮੰਨੇ ਹੈਗੇ। ਕਹਿੰਦੇ ਕਿਉਂਕਿ ਤੂੰ ਵੀ ਇੰਟਰ ਇੰਟਰਨੈਸ਼ਨਲੀ ਟਰੈਵਲ ਕਰਨ ਲੱਗਾ ਹੈ, ਸੋ ਇਸ ਕਰਕੇ ਤੂੰ ਇੱਦਾਂ ਕੈਰੀ ਨਹੀਂ ਕਰ ਸਕਦਾ। ਅਤੇ ਉਹਨੂੰ ਜਿਹੜਾ ਐਸ ਐਚ ਓ ਦੀ ਵੇਟ ਕਰਨ ਲਈ ਕਿਹਾ ਜਾਂਦਾ ਅਤੇ ਉਹਨੂੰ ਲੋਕਅਪ 'ਚ ਬੰਦ ਕਰ ਦਿੱਤਾ ਜਾਂਦਾ। ਅਤੇ ਸੈਟਰਡੇ ਸੀਗਾ ਅਤੇ ਉਸ ਦਿਨ ਐਸ ਐਚ ਓ ਨਹੀਂ ਆਉਂਦਾ, ਉਹਨੂੰ ਸਾਰੀ ਰਾਤ ਉੱਥੇ ਥਾਣੇ ਹੀ ਰਹਿਣਾ ਪੈਂਦਾ, ਅਤੇ ਅਗਲੇ ਦਿਨ ਸਵੇਰੇ ਜਿਹੜਾ ਆ ਦੁਪਹਿਰ ਤੱਕ ਐਸ ਐਚ ਓ ਆਉਂਦਾ ਆ, ਅਤੇ ਐਸ ਐਚ ਓ ਨੂੰ ਜਦੋਂ ਮਿਲਦਾ ਹੈ ਤਾਂ ਉਹ ਆਪਣੀ ਸਾਰੀ ਕਹਾਣੀ ਦੱਸਦਾ। ਉਹ ਸਾਰੀ ਗੱਲ ਉਹਨਾਂ ਨੂੰ ਦੱਸਦਾ ਅਤੇ ਉਹਨਾਂ ਦਾ ਜਿਹੜਾ ਮਸਲਾ ਆ ਉਹ ਸ਼ਾਮ ਤੱਕ ਜਿਹੜਾ ਉਹ ਸੋਰਟ ਆਊਟ ਹੋ ਜਾਂਦਾ ਆ, ਅਤੇ ਉਹਨੂੰ ਉੱਥੋਂ ਫਰੀ ਕਰ ਦਿੱਤਾ ਜਾਂਦਾ ਕਿ ਤੂੰ ਹੁਣ ਜਾ ਸਕਦਾ ਆ। ਅਤੇ ਉਹ ਨੈਕਸਟ ਡੇ ਆਪਣੀ ਉਸ ਸ਼ਾਮ ਨੂੰ ਉਹ ਦੁਬਾਰਾ ਨਵੀਂ ਫਲਾਈਟ ਕਰਾ ਕੇ ਨਿਊਜ਼ੀਲੈਂਡ ਵਾਪਸ ਆ ਜਾਂਦਾ। ਸੋ ਉਹਦਾ ਪੈਸਿਆਂ ਦਾ ਕਾਫੀ ਨੁਕਸਾਨ ਹੋਇਆ ਅਤੇ ਉਹਨੂੰ ਜਿਹੜੀ ਖੱਜਲ ਖੁਆਰੀ ਆ ਦਿੱਲੀ ਏਅਰਪੋਰਟ 'ਤੇ ਥਾਣੇ ਰਹਿ ਕੇ ਕਰਨੀ ਪਈ। ਸੋ ਮੈਂ ਇਸ ਕਰਕੇ ਵੀਡੀਓ ਬਣਾਈ ਹੈ ਤਾਂ ਕਿ ਤੁਹਾਨੂੰ ਮੈਂ ਜਾਣਕਾਰੀ ਦੇ ਸਕਾਂ। ਸੋ ਤੁਹਾਨੂੰ ਮੈਂ ਦੱਸ ਦੇਵਾਂ ਕਿ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਦਿੱਲੀ ਏਅਰਪੋਰਟ ਦੇ ਉੱਤੇ ਇੱਦਾਂ ਦੇ ਤਿੰਨ ਸੌ ਅੱਸੀ ਜਿਹੜੇ ਆ ਕੇਸ ਉਹ ਰਜਿਸਟਰ ਹੋਇਆ, ਜਿਨ੍ਹਾਂ 'ਚ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਹੋਈ ਆ ਅਤੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਕੇਸ ਆ ਉਹ ਇੱਦਾਂ ਹੀ ਰਫਾ ਦਫਾ ਕਰ ਦਿੱਤਾ ਗਿਆ। ਸੋ ਇੱਦਾਂ ਦੀਆਂ ਇਨਫੋਰਮੇਸ਼ਨਲ ਵੀਡੀਓਜ਼ ਦੇਖਣ ਲਈ ਚੈਨਲ ਨਾਲ ਬਣੇ ਰਹੋ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ।